ਗਾਇਸ, ਸਵਾਗਤ ਹੈ ਤੁਹਾਡਾ ਸਾਡੇ punjabi foodz channel ਤੇ। ਅੱਜ ਇੱਕ ਵਾਰ ਫਿਰ ਤੁਹਾਡੇ ਨਾਲ ਅਸੀਂ ਆਪਣੀ ਨਵੀਂ ਰੈਸਪੀ ਸ਼ੁਰੂ ਕਰਨ ਲੱਗੇ ਹਾਂ। ਉਸ ਦੇ ਲਈ ਆਪਾਂ ਲੈਣਾ ਹੈ ਇੱਕ ਕੌਲੀ ਮੈਦੇ ਦੀ, ਪਾਣੀ, ਨਮਕ ਸਵਾਦ ਦੇ ਅਨੁਸਾਰ ਤੇ ਜਵੈਣ ਤੇ ਰਿਫਾਈਂਡ। ਅੱਜ ਆਪਾਂ ਬਣਾਉਣ ਲੱਗੇ ਹਾਂ ਮਟਰ। ਹੁਣ ਆਪਾਂ ਪਰਾਤ ਦੇ ਵਿੱਚ ਆਟਾ ਪਾਵਾਂਗੇ ਤੇ ਇਸ ਦੇ ਵਿੱਚ ਫਿਰ ਆਪਾਂ ਰਿਫਾਈਂਡ ਪਾਵਾਂਗੇ, ਨਮਕ, ਸਭ ਕੁਝ ਅਸੀਂ ਇਸ ਦੇ ਵਿੱਚ ਮਿਕਸ ਕਰ ਦੇਣਾ। ਜੋ ਜੋ ਅਸੀਂ ਸਮਾਨ ਲਿਆ ਸੀ, ਸਾਰਾ ਕੁਝ ਅਸੀਂ ਇਸ ਇਸ ਦੇ ਵਿੱਚ ਪਾ ਦੇਣਾ ਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਫਿਰ ਇਸ ਦੇ ਵਿੱਚ ਪਾਣੀ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਣਾ। ਇਹ ਦੇਖੋ, ਇਸ ਤਰੀਕੇ ਨਾਲ ਜਿਵੇਂ ਆਟਾ ਗੁੰਨਦੇ ਹਾਂ ਉਵੇਂ ਇਸ ਨੂੰ ਗੁੰਨ ਲੈਣਾ। ਗੁੰਨਣ ਤੋਂ ਬਾਅਦ ਇਸ ਨੂੰ ਮਤਲਬ ਪੰਜ ਕੁ ਮਿੰਟ ਰੈਸਟ ਤੇ ਰੱਖਣਾ।
ਠੀਕ ਜਿਹਾ ਰੱਖਣਾ।
ਇਸ ਤਰੀਕੇ ਨਾਲ ਅਸੀਂ ਆਪਣਾ ਆਟਾ ਗੁੰਨ ਲਿਆ ਹੈ। ਦੇਖੋ, ਇਵੇਂ ਦੀ ਲੁੱਕ ਆ ਗਈ ਸਾਡੇ ਆਟੇ ਦੀ। ਹੁਣ ਇਹਨੂੰ ਅਸੀਂ ਪੰਜ ਮਿੰਟ ਰੈਸਟ ਤੇ ਰੱਖਾਂਗੇ। ਇਸ ਦੇ ਵਿੱਚ ਫਿਰ ਅਸੀਂ ਸਰ੍ਹੋਂ ਦਾ ਤੇਲ ਪਾ ਲੈਣਾ। ਜਦੋਂ ਤੱਕ ਗਾਇਸ ਸਾਡਾ ਤੇਲ ਗਰਮ ਹੋ ਰਿਹਾ, ਉਦੋਂ ਤੱਕ ਅਸੀਂ ਪੇੜੇ ਬਣਾ ਲਾਂਗੇ। ਗਾਇਸ, ਇਸ ਤਰ੍ਹਾਂ ਸਾਡੇ ਪੇੜੇ ਬਣ ਕੇ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਵੇਲਾਂਗੇ। ਇਸ ਨੂੰ ਨਾ ਤਾਂ ਆਪਾਂ ਜ਼ਿਆਦਾ ਪਤਲਾ ਰੱਖਣਾ, ਨਾ ਜ਼ਿਆਦਾ ਮੋਟਾ, ਮੀਡੀਅਮ ਜਿਹਾ ਰੱਖਣਾ ਤਾਂ ਜੋ ਸਾਡੇ ਮਟਰ ਬਹੁਤ ਵਧੀਆ ਤਰੀਕੇ ਨਾਲ ਬਣ ਜਾਣ। ਇਸ ਤਰੀਕੇ ਨਾਲ ਅਸੀਂ ਇਸ ਨੂੰ ਵੇਲ ਲਿਆ ਤੇ ਹੁਣ ਅਸੀਂ ਇਸ ਦੇ ਮਟਰ ਦੇ ਪੀਸ ਕੱਟ ਰਹੇ ਹਾਂ। ਸੋ ਗਾਇਜ਼, ਇਸ ਨੂੰ ਵਿੱਚੋਂ ਕੱਟ ਲੈਣਾ, ਦੇਖੋ ਇਸ ਤਰੀਕੇ ਨਾਲ, ਤੇ ਇਸ ਨੂੰ ਇੱਕ ਇੱਕ ਕਰਕੇ ਤੇਲ ਦੇ ਵਿੱਚ ਪਾਣਾ। ਹੁਣ ਮਟਰ ਆਪਾਂ ਇਸ ਦੇ ਵਿੱਚ ਪਾਵਾਂਗੇ। ਸੋ ਗਾਇਜ਼, ਇਹ ਆਪਣੇ ਮਟਰ ਫਰਾਈ ਹੋ ਰਹੇ ਨੇ ਤੇ ਇਧਰ ਆਪਾਂ ਦੂਸਰੇ ਪੇੜੇ ਨੂੰ ਵੀ ਵੇਲ ਲਿਆ ਤੇ ਫਿਰ ਉਸ ਨੂੰ ਵੀ ਇਸੇ ਤਰੀਕੇ ਨਾਲ ਕੱਟਾਂਗੇ।
ਦੇਖੋ ਗਾਇਸ, ਕਿੰਨਾ ਸੋਹਣਾ ਕਲਰ ਆ ਗਿਆ ਹੁਣੀ ਇਸ ਤੇ। ਅਸੀਂ ਆਪਣਾ ਦੂਸਰਾ ਪੇੜਾ ਵੇਲਿਆ ਸੀ, ਉਸਦੇ ਵੀ ਅਸੀਂ ਇੱਦਾਂ ਪੀਸਿਸ ਕਰ ਲਏ। ਸੋ ਉਹਨੂੰ ਹੁਣ ਇੱਕ ਇੱਕ ਕਰਕੇ ਗਰਮ ਤੇਲ ਦੇ ਵਿੱਚ ਪਾਵਾਂਗੇ। ਸੋ ਆਪਣੇ ਮਟਰ ਬਣ ਚੁੱਕੇ ਨੇ ਜੀ। ਸੋ ਗਾਇਸ, ਸਾਡੇ ਮਟਰ ਬਣ ਚੁੱਕੇ ਨੇ। ਗਾਇਸ, ਸਾਡੇ ਮਟਰ ਬਣ ਕੇ ਤਿਆਰ ਨੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ।